ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਮੁੱਚੀ ਲੀਡਰਸ਼ਿਪ ਅਕਾਲੀ ਦਲ ਦੀ ਪਹੁੰਚੀ ਹੈ। ਤੁਸੀਂ ਸਾਡੇ ਛੋਟੇ ਵੀਰ ਅੰਮ੍ਰਿਤਪਾਲ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਉਣ ਤੇ ਜੀ ਆਇਆਂ ਆਖਦੇ ਆ ਤੇ ਅੱਗੇ ਨੂੰ ਰੱਬ ਤਰੱਕੀਆਂ ਬਖਸ਼ੇ ਇਹਨੂੰ। ਇੱਕ ਵਾਰੀ ਜੈਕਾਰਾ ਲਾ ਦਿਓ ਬਾਈ ਬਣ ਕੇ, ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਯੂਥ ਅਕਾਲੀ ਦਲ ਜਿੰਦਾਬਾਦ।
ਨੌਜਵਾਨ ਆਮ ਆਦਮੀ ਪਾਰਟੀ ਤੋਂ ਹਟ ਕੇ ਅਕਾਲੀ ਦਲ ਚ ਆ ਰਹੇ ਨੇ, ਕੀ ਕਹੋਗੇ? ਅੱਜ ਬੜਾ ਭਰਵਾਂ ਹੁੰਗਾਰਾ ਮਿਲਿਆ।
ਇਹ ਅਸੀਂ ਬਦਲਾਅ ਕਹਾਂਗੇ, ਸ਼੍ਰੋਮਣੀ ਅਕਾਲੀ ਦਲ ਦੀ ਕਾਮਯਾਬੀ ਕਹਾਂਗੇ। ਸਾਡੇ ਛੋਟੇ ਵੀਰ ਦਾ ਅੰਮ੍ਰਿਤ ਦਾ ਅਸੀਂ ਸ਼੍ਰੋਮਣੀ ਅਕਾਲੀ ਦਲ ਪਾਰਟੀ 'ਚ ਮੋਸਟ welcome ਕਰਦੇ ਹਾਂ ਤੇ ਹੋਰ ਵੀ ਨੌਜਵਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਵੱਧ ਚੜ੍ਹ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ।
ਜੁੜੇ ਹੋ ਅਕਾਲੀ ਦਲ ਪਾਰਟੀ ਦੇ ਨਾਲ, ਕੀ ਸੋਚ ਕੇ ਜੁੜੇ ਹੋ ਜੀ?
ਵੀਰ ਜੀ, ਸਾਡੀ ਇੱਕ ਤਾਂ ਧਰਮ ਪਾਰਟੀ ਹੈ ਕਿਹੜੀ ਸਾਡੀ ਕਿੰਨੇ ਹੋਂਦ ਨੂੰ, ਪੰਜਾਬੀ ਨੂੰ ਬਚਾ ਕੇ ਰੱਖਣ ਵਾਲੀ ਆ। ਤਾਂ ਕਰਕੇ ਕੰਮਕਾਰ ਇਹਨਾਂ ਪਹਿਲਾਂ ਤੋਂ ਵਧੀਆ ਹੁੰਦੇ ਨੇ। ਆਮ ਪਾਰਟੀ ਦਾ ਕੋਈ ਕੰਮਕਾਰ ਨਹੀਂ ਹੈਗਾ, ਨਾ ਕੋਈ ਝੰਡਾ, ਨਾ ਕੋਈ ਝੂਠ ਬੋਲਦੇ ਨੇ, ਨਾ ਕੋਈ ਕਰਦੇ ਨਾ ਧਰਦੇ ਆ। ਤਾਂ ਕਰਕੇ ਇਹਨਾਂ ਦੇ ਸੋਚ ਵਿਚਾਰ ਤੇ ਅਸੀਂ ਇਹਨਾਂ ਨੇ ਜੁਆਇਨ ਕੀਤੀ ਹੈ ਜੀ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੇ ਕਹਿੰਦਾ ਵੱਧ ਚੜ੍ਹ ਕੇ ਹਿੱਸਾ ਲਓ, ਜਿੰਨੀ ਹੋ ਸਕੇ ਸ਼੍ਰੋਮਣੀ ਅਕਾਲੀ ਦਲ ਨੂੰ ਕਾਮਯਾਬ ਕਰੋ ਤੇ ਆਉਣ ਵਾਲੇ ਵੋਟਾਂ 'ਚ ਵੱਧ ਚੜ੍ਹ ਕੇ ਵੋਟ ਪਾਓ ਜੀ।
ਅੱਜ ਤਾਂ ਤੇਰਾ ਪੂਰਾ ਹੋ। ਜਥੇਦਾਰ ਜੀ ਖੜੋ ਨਾਲ, ਪਿੰਡਾਂ ਤੋਂ ਹੀ ਖੜੋ ਇੱਥੇ।
ਅੱਜ ਹੀ ਨੌਜਵਾਨ ਜੁੜੇ ਨੇ ਤੁਹਾਡੇ ਨਾਲ, ਕੀ ਕਹੋਗੇ ਜੀ?
ਸੋ ਅੱਜ ਘਨੌਰੀ ਕਲਾਂ ਵਿਖੇ ਸਰਦਾਰ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਸਾਡੇ ਨੌਜਵਾਨ ਆਗੂ, ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਚਮਕੌਰ ਸਿੰਘ ਉਹਨਾਂ ਦੇ ਗ੍ਰਹਿ ਵਿਖੇ ਨਗਰ ਘਨੌਰੀ ਕਲਾਂ ਜਾਂ ਹੋਰ ਸੱਜਣ ਮਿੱਤਰ ਆਲੇ ਦੁਆਲੇ ਦੇ ਨਗਰਾਂ ਚੋਂ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ। ਸਰਦਾਰ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਰਹਿਨੁਮਾਈ 'ਚ ਮੈਂ ਉਹਨਾਂ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਕਲੱਬ ਦੇ ਅਹੁਦੇਦਾਰ ਸਾਹਿਬਾਨ ਦਾ, ਸਾਰਿਆਂ ਦਾ ਆਪਣੇ ਵੱਲੋਂ, ਸਮੁੱਚੀ ਪਾਰਟੀ ਵੱਲੋਂ ਕੋਟਨ ਕੋਟ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਤੁਸੀਂ ਪੰਜਾਬ ਔਰ ਪੰਥ ਦੇ ਹਿੱਤਾਂ ਲਈ ਆਪਣੀ ਮਾਂ ਪਾਰਟੀ ਨਾਲ ਚੱਲਣ ਦਾ ਜੋ ਫੈਸਲਾ ਲਿਆ, ਉਹਦਾ ਉਹ ਇੱਕ ਸ਼ਲਾਘਾਯੋਗ ਕਦਮ ਹੈ, ਜਿਹੜਾ ਜ਼ਿਲ੍ਹੇ 'ਚ ਵੀ ਕੀ ਇਲਾਕੇ 'ਚ ਵੀ ਆਉਣ ਵਾਲੇ ਨੌਜਵਾਨਾਂ ਲਈ, ਹੋਰ ਬੱਚਿਆਂ ਲਈ ਪ੍ਰੇਰਨਾ ਸਰੋਤ ਹੋਏਗਾ। ਸੋ ਅੱਜ ਲੋੜ ਹੈ ਕਿ ਨੌਜਵਾਨ ਆਪਣੀਆਂ ਮੂਲ ਨੂੰ ਪਛਾਣੀਏ ਆਪਾਂ ਔਰ ਜਿਸ ਪਾਰਟੀ ਨੇ ਪੰਜਾਬ ਔਰ ਪੰਥ ਲਈ ਬਹੁਤ ਵੱਡੀਆਂ ਕੁਰਬਾਨੀਆਂ ਔਰ ਸ਼ਹਾਦਤਾਂ ਦਿੱਤੀਆਂ, ਬਹੁਤ ਵੱਡਾ ਵਿਰਸਾ ਹੈ, ਉਸ ਪਾਰਟੀ ਨਾਲ ਜੁੜੀਏ ਤਾਂ ਹੀ ਅਸੀਂ ਪੰਥ ਔਰ ਪੰਜਾਬ ਨੂੰ ਬਚਾ ਸਕਦੇ ਹਾਂ। ਸੋ ਇਹ ਸੁਨੇਹਾ ਅੱਜ ਦੇ ਮੈਂ ਸਮਝਦਾ ਨਾ ਸਾਡੇ ਨੌਜਵਾਨ ਵੀਰਾਂ ਨੇ ਦਿੱਤਾ। ਮੈਂ ਉਹਨਾਂ ਦਾ ਫਿਰ ਇੱਕ ਵਾਰ ਆਪਣੇ ਵੱਲੋਂ, ਸਾਡਾ ਜ਼ਿਲ੍ਹਾ ਪ੍ਰਧਾਨ ਸਾਹਿਬ, ਐਸਜੀਪੀਸੀ ਮੈਂਬਰ ਸਾਹਿਬਾਨ, ਸਾਰੇ ਸਾਡੇ ਆਗੂ, ਸਾਡੀ ਸਮੁੱਚੀ ਟੀਮ ਆਈ ਹੈ, ਸਰਕਲ ਪ੍ਰਧਾਨ, ਸਾਰਿਆਂ ਵੱਲੋਂ ਫਿਰ ਇੱਕ ਵਾਰ ਤਹਿ ਦਿਲੋਂ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਅਸੀਂ ਤਨ ਮਨ ਧਨ ਨਾਲ ਤੁਹਾਡੀ ਹਰ ਸੇਵਾ ਵਿੱਚ ਹਾਜ਼ਰ ਹਾਂ। ਤੁਹਾਡਾ ਮਾਣ ਸਤਿਕਾਰ ਅਹੁਦਿਆਂ ਦੇ ਰੂਪ ਵਿੱਚ ਵੀ ਔਰ ਹਰ ਪੱਖ ਤੋਂ ਵੀ ਤੁਹਾਡਾ ਮਾਣ ਸਤਿਕਾਰ ਸਿਰ ਮੱਥੇ ਰਹੇ।
ਧੂਰੀ ਦੇ ਵਿੱਚ ਹਲੇ ਹਲਕਾ ਇੰਚਾਰਜ ਨਹੀਂ ਲੱਗ ਰਿਹਾ, ਕੀ ਕਹੋਗੇ ਇਹਦੇ ਬਾਰੇ?
ਚਲੋ, ਗੱਲ ਹੈ ਪਾਰਟੀ ਨਾਲ ਜੁੜਨ ਦੀ ਗੱਲ ਹੁੰਦੀ ਹੈ ਜੀ। ਹਲਕਾ ਇੰਚਾਰਜ ਘੱਟ ਹੋਣ, ਵੱਧ ਹੋਣ, ਉਹ ਇੱਕ ਵੱਖਰਾ ਵਿਸ਼ਾ, ਚਲੋ ਪਾਰਟੀ ਪ੍ਰਧਾਨ ਸਾਹਿਬ ਨੇ ਫੈਸਲਾ ਕਰਨਾ। ਪਰੰਤੂ ਜਦੋਂ ਪਾਰਟੀ ਮਜ਼ਬੂਤ ਹੁੰਦੀ ਹੈ ਤਾਂ ਉਦੋਂ ਕੋਈ ਵੀ ਹੋਵੇ ਫਿਰ ਕੰਮ ਜਿਹੜੇ ਨੇ ਚੱਲਦੇ ਨੇ। ਇੱਕ ਜਥੇਬੰਦੀ ਸਾਡੀ ਸਾਰੀ ਬਣੀ ਹੋਈ ਹੈ, ਸਾਰੇ ਸਰਕਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ ਸਾਰੇ ਸਾਡੇ ਕੰਮ ਕਰ ਰਹੇ ਨੇ। ਚਲੋ ਪਾਰਟੀ ਪ੍ਰਧਾਨ ਸਾਹਿਬ ਦਾ ਫੈਸਲਾ ਔਰ ਲੀਡਰਸ਼ਿਪ ਨੇ ਫੈਸਲਾ ਕਰਨਾ ਹੁੰਦਾ, ਉਹ ਵੀ ਸਮੇਂ ਸਿਰ ਜਿਹੜਾ ਹੈ ਉਹ ਲੱਗ ਜਾਣਗੇ ਔਰ ਸਾਰੀ ਪਾਰਟੀ ਇਕਮੁੱਠ ਹੈ, ਸਾਰੇ ਤਨ ਮਨ ਧਨ ਨਾਲ ਕੰਮ ਕਰ ਰਹੇ ਨੇ।
ਦੀ ਕੋਰ ਕਮੇਟੀ ਦੇ ਮੈਂਬਰ ਅਤੇ ਲੋਕ ਸਭਾ ਹਲਕਾ ਸੰਗਰੂਰ ਦੇ ਇੰਚਾਰਜ ਨਿਆਜ਼ਪੁਰ ਔਰ ਮੇਰੇ ਮਰਾਵ ਹੈ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਸਾਹਿਬ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਲੰਮਾ ਸਮਾਂ ਮੈਂਬਰ ਰਹਿ ਚੁੱਕੇ ਸਰਦਾਰ ਸੱਜਣ ਸਿੰਘ ਜੀ ਧੀਮਾਨ ਸਾਹਿਬ, ਡਾਕਟਰ ਸਾਹਿਬ, ਸਾਡੇ ਇਸ ਨਗਰ ਦੇ ਜਥੇਦਾਰ ਜਮੇਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਹਰ ਫੰਕਸ਼ਨ ਨੂੰ ਅਸੀਂ ਹਿੱਸਾ ਲੈ ਕੇ ਇੱਕ ਘਨੌਰੀ ਕਲਾਂ ਦਾ ਪਿੰਡ ਹੈ ਜਿਹੜਾ ਪੰਜਾਬ ਦੇ ਨਕਸ਼ੇ ਵਿੱਚ ਚਮਕਾਇਆ। ਸਾਡੇ ਨਵੇਂ ਬਣੇ ਯੂਥ ਦੇ ਜਨਰਲ ਸੈਕਟਰੀ ਆਪਣੇ ਸਰਦਾਰ ਮਨਜੋਤ ਸਿੰਘ ਜੀ ਦੇ ਬੇਟੇ ਜੁੰਦਾ ਜੀ, ਬਹੁਤ ਹੀ ਸਤਿਕਾਰਯੋਗ ਪੱਤਰਕਾਰ ਸਾਹਿਬਾਨ, ਸਾਹਮਣੇ ਬੈਠੇ ਸਾਡੇ ਪੰਜਾਬ ਦੀ ਜਿਹੜੀ ਰੀਤ ਹੈ ਰੀੜ੍ਹ ਦੀ ਹੱਡੀ ਸ਼੍ਰੋਮਣੀ ਅਕਾਲੀ ਦਲ, ਨਾਲ ਹੀ ਜਿਹੜੇ ਅੱਜ ਜਿਨ੍ਹਾਂ ਨੇ ਪ੍ਰੋਗਰਾਮ ਰੱਖਿਆ ਹੈ, ਸਰਦਾਰ ਅੰਮ੍ਰਿਤਪਾਲ ਸਿੰਘ ਜੀ। ਆਓ ਜੀ ਗੁਰਲਾਲ ਜੀ।
ਆ ਜਾ ਮੂਹਰੇ, ਆ ਜਾ ਕਾਕੇ, ਮੂਹਰੇ ਆ ਜਾ ਥੋੜਾ।